ਆਡਾ ਨਾਮ ਆਪਣਾ ਫਤਿਹਪੁਰ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਗਈ ਆ ਜਿਹੜੀ ਕਿ ਉਹ ਜੋ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ ਪਿੱਲ ਗਿਰਦਾਸ ਕੋਲ ਦੇ ਲੱਗ ਕੇ ਮਿਲਿਆ ਜੀ ਤੇ ਬੱਚੇ ਨੂੰ ਜੋ ਕਿ ਉਹ ਤੋਂ ਗਵਾਹ ਕਰਕੇ ਲਿਆ ਜਾਂਦਾ ਨੇ ਕੀ ਮਸਲਾ ਕੀ ਇਹ ਸਾਰਾ ਜੀ ਕਿਤੇ ਕਿਹ ਤਰਾਏ ਵਾਰ ਬਤਾਓ ਨਹੀਂ ਜੀ ਬੱਚੇ ਨੂੰ ਗਵਾਹ ਕਰਕੇ ਨਹੀਂ ਲੈ ਕੇ ਆਈ ਮੇਰਾ ਮੇਰੀ ਵਾਈਫ ਦੇ ਨਾਲ ਡਿਸਪੂਰ ਚੱਲਦਾ 2 ਸਾਲ ਹੋ ਗਏ ਇਥੋਂ ਗਈ ਆ ਰੋਟਾ ਸਕੇ ਉਹ ਕਰਾਂ ਜਦੋਂ ਨਾਂ ਤੋਂ ਮੇਰੇ ਬੱਚੇ ਨੂੰ ਮਿਲਨ ਦਿੱਤਾ ਜਾਂਦਾ ਉੱਥੇ ਤੇ ਨਾ ਹੀ ਮੈਨੂੰ ਘਰ ਦੇ ਜਦੋਂ ਮੈਂ ਜਾਣਾ ਹਰ ਵਾਰੀ ਇਥੇ ਮੈਂ ਬਹੁਤ ਪੰਚਾਇਤਾਂ ਵਿੱਚ ਇਕੱਠੀਆਂ ਕੀਤੀਆਂ ਬੜਾ ਕੁਝ ਕੀਤਾ ਉਹਨਾਂ ਨੂੰ ਹੱਥ ਪੈਰਲੇ ਜੋੜੇ ਆ ਕਿ ਮੇਰੇ ਕਮ ਸੇ ਕ ਮੇਰੇ ਬੱਚਾ ਨਾਲ ਨਾ ਮੈਨੂੰ ਫੋਨ ਤੇ ਗੱਲ ਕਰਾਈ ਜਾਂਦੀ ਆ ਕੋਰਟ ਦੇ ਵਿੱਚ ਵੀ ਜੱਜ ਨੇ ਵੀ ਕਹੇ ਕਿ ਇਹਨਾਂ ਦੀ ਬੱਚਾ ਨਾਲ ਫੋਨ ਤੇ ਗੱਲ ਕਰਾਇਆ ਕਰੋ ਵੀਡੀਓ ਕਾਲ ਕਰਾਇਆ ਕਰੋ ਉਹਦੇ ਬਾਜੂ ਦੇ ਨਾਲ ਮੇਰਾ ਕੋਈ ਗੱਲ ਨਹੀਂ ਕਰਾਉਂਦੇ ਇਹਨਾਂ ਦੀ ਤੇ ਮੈਂ ਤਾਂ ਮਤਲਬ ਕਿ ਲਾਸਟ ਵਾਰੀ 12 ਅਗਸਤ ਨੂੰ ਗਿਆ ਅੱਜ ਤੇ ਇਹਨਾਂ ਨੇ ਵੀਡੀਓ ਬਣਾ ਕੇ ਝੂਠੀਆਂ ਪਰਫਾਰਮ ਕਰਾਈ ਜਾਂਦੇ ਕਿ ਸਾਡੇ ਘਰ ਲੱਗੇ ਇਹਨਾਂ ਦੇ ਘਰ ਪਿਛਲੀ 12 ਅਗਸਤ ਦੀ ਵੀਡੀਓ ਵੇਖੋ ਜਿਸ ਦਿਨ ਮ ਮੈਂ ਕਰੇ ਮੈਂ ਦਾ ਘਰ ਗਿਆ ਬੱਚਣ ਮਿਲਣ ਵਾਸਤੇ 2 ਮਹੀਨੇ ਕਰਕੇ ਮੈਨੂੰ ਵਾਪਸ ਭੇਜ ਦਿੱਤਾ ਮੈਂ ਉੱਥੇ ਜਦੋਂ ਵਾਪਸ ਆਇਆ ਤੇ ਸਰਪੰਚ ਕੋਲ ਵੀ ਗਿਆ ਕਿ ਮੈਨੂੰ ਮਿਲਣ ਨਹੀਂ ਦਿੰਦੇ ਉਹਨੇ ਚਿਰ ਜਦੋਂ ਲਿਆਵਾ ਮੇਰਾ 사ਲਾ ਕੁਝ ਲੈ ਕੇ ਗੁੰਡੇ ਨਾਲ ਮੇਰੇ ਤੇ ਉੱਥੇ ਮੇਰੇ ਗੱਲ ਪੈ ਗਿਆ ਵਾ ਤੇ ਰਸਤੇ ਦੇ ਵਿੱਚ ਆ ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਨਾ ਤੇ ਟਕਟਾਈ ਕੀਤੀ ਆ ਆਪਣਾ ਇੱਕ ਮਿੰਟ ਜੀ ਮੈਨੂੰ ਫੋਨ ਆਨ ਕਰ ਲਿਓ ਉਸ ਦਿਨ ਉਹ ਦਰਖਾਸ਼ੂ ਦੇ ਦਿੱਤੀ ਸੀ ਕਿ ਮੈਨੂੰ ਇਹ ਧੱਕਾ ਕਰਦਾ ਹੈ ਮੇਰੇ ਨਾਲ ਚਲੋ ਫਿਰ ਵੀ ਫਿਰ ਵੀ ਮੇਰੀ ਸੁਣਵਾਈ ਨਹੀਂ ਮੈਂ ਤਾਂ ਫਿਰ ਆਪਣਾ ਮੈਂ ਕਹਾ ਗਿਆ ਕਿ ਮੈਂ ਕਹਿੰਦਾ ਚਲੋ ਸਾਰਿਆਂ ਨੇ ਕਹਾ ਕਿ ਆਪਾਂ ਵੈਬ ਬਈਆ ਕਰ ਗਏ ਆ ਪਰ ਨਾ ਵਧੀਏ ਜੇ ਅੱਗੇ ਇਹਨਾਂ ਨੂੰ ਇਹਨਾਂ ਦੇ ਜਿਹੜੇ ਬੱਚਿਆਂ ਦੀ ਗੱਲ ਕਹੀ ਗਈ ਹੈ ਕਰ ਰਹੀ ਆ ਜੀ ਬੱਚੇ ਤਾਂ ਮੇਰੇ ਕੋਲ ਹੀ ਛੱਡ ਕੇ ਗਈ ਇੱਥੇ ਮੈਂ ਇਹਨਾਂ ਦੇ ਕੋਲ ਬੱਚੇ ਇਹਨਾਂ ਨੂੰ ਮਲਾਉਣ ਵਾਸਤੇ ਲੈ ਗਿਆ ਜਿੱਥੇ ਨਾ ਮੇਰੇ ਤੋਂ ਬੱਚੇ ਖੋਲੇ ਸਕੋ ਇਹ ਮੈਨੂੰ ਉਦੋਂ ਬਾਅਦ ਚਾਹ ਨਹੀਂ ਦਿੱਤਾ ਫਿਰ ਬੱਚਿਆਂ ਨੂੰ ਮੈਂ ਜਿਹੜਾ ਵੱਡਾ ਬੱਚਾ ਵਾ ਉਹ ਇੱਥੇ ਮੈਂ ਇਹ ਸੈਕੰਡ ਹਾਰ ਸਕੂਲ ਦੇ ਵਿੱਚ ਪੜਦਾ ਸੀ ਇਹ ਜਾ ਰਹੀ ਹੈ ਦਸੰਬਰ 2023 ਨੂੰ 24 ਤਰੀਕ ਨੂੰ ਤੇ ਬੱਚੇ ਦੀ ਐਡਮਿਸ਼ਨ ਚੱਲਣ ਦੀ ਆਪਰਾ ਚੱਲਦੀ ਬੱਚਾ ਸੈਕੰਡਰੀ ਸਕੂਲ ਵੀ ਖਿਬਣ ਚਾ ਪੜਨ ਦਿਆ ਸੀ ਜਾ ਕੇ ਚੱਕੂ ਕਰ ਸਕਦੇ ਸੋ ਕੋਈ ਵੀ ਉਸ ਤੋਂ ਬਾਅਦ ਇਹਨਾਂ ਨੇ 5 ਜਨਵਰੀ ਨੂੰ ਮੈਂ ਇਹਨਾਂ ਦੇ ਘਰੇ ਉੱਥੇ ਗਿਆਨ ਲੈਣ ਵਾਸਤੇ ਇਹਨਾਂ ਨੇ ਮੈਨੂੰ ਬੇਕੋ ਬੱਚੇ ਖੋਲੇ ਤੇ ਮੈਨੂੰ ਬਾਹਰ ਕੱਢ ਦਿੱਤਾ ਗਿਆ ਉਸ ਤੋਂ ਬਾਅਦ ਦੇ ਵਿੱਚ ਹੀ ਸਾਡੇ ਬੜੀਆਂ ਪੰਚਾਇਤਾਂ ਗਈਆਂ ਬੜਾ ਕੁਝ ਗਿਆ ਥੇ ਇਨਾਂ ਨੂੰ ਮੈਂ ਇਹ ਵਣਿਥੋ ਤੱਕ ਵੀ ਕਹਿੰਦਾ ਅੱਜ ਪ੍ਰਸ਼ਾਸਨ ਇਹ ਪ੍ਰਸ਼ਾਸਨ ਅੱਜ ਮੇਰੇ ਤੇ ਕਾਰਵਾਈ ਕਰਨ ਦਿਆ ਵਾ ਇਹ ਵੀ ਹੈ ਕਿ ਮੈਂ ਮੈਡਮ ਪਲਵਿੰਦਰ ਜੀ ਕੌਰ ਜਿਹੜੇ ਐਸਐਸਪੀ ਉਥੋਂ ਦੇ ਗੁਰਦਾਸਪੁਰ ਉਥੇ ਮੈਂ ਆਪਣੀ ਇੱਕ ਅਰਜੀ ਵੀ ਦਿੱਤੀ ਆ ਕਿ ਮੇਰਾ ਕੰਮ ਸੇਕਮ ਮੇਰੇ ਬੱਚੇ ਇਹਨਾਂ ਨਾਲ ਸਾਡਾ ਵਿਵਹਾਰ ਕਰਾ ਜਾਵੇ ਸਾਨੂੰ ਬੱਚਿਆਂ ਨੂੰ ਮਿਲ ਦਿੱਤਾ ਜਾਵੇ ਇਹਨਾਂ ਨੇ ਉਥੇ ਵੀ ਕੋਈ ਉਹਦੀ ਕੋਈ ਵੀ ਨਹੀਂ ਸੁਣਵਾਈ ਕੀਤੀ ਵੀ ਕਹਿੰਦੇ ਕਿ ਨਹੀਂ ਅਹੀਂ ਨਹੀਂ ਮਿਲਣਾ ਵੀ ਹੋਰ ਚੇ ਮਿਲਾਂਗੇ ਫਰਾਨੇ ਥਾਂ ਦੇ ਕਰਦੇ ਆ ਕਿਤੇ ਵੀ ਮੇਰੀ ਸੁਣਵਾਈ ਨਹੀਂ ਹੋ ਰਹੀ ਵੀ ਜਦੋਂ ਤੁਹਾਡਾ ਕੁੱਟ ਮਾਰ ਕੀਤੀ ਕੋਈ ਪੁਲਿਸ ਨੇ ਕਾਰਵਾਈ ਕੀਤੀ ਤਾਂ ਲੋ ਜੇ ਕਾਰਵਾਈ ਹੈ ਹੀ ਕਾਰਵਾਈ ਦਸਨਵਾਈ ਨਹੀਂ ਸਾਡੀ ਕਿਤੇ ਵੀ ਅਜੇ ਉਹਨਾਂ ਨੇ ਕਿਹਾ ਸੀ ਚਲੋ ਫਿਰ ਵਿੱਚੇ ਵੀ ਗੱਲ ਇਹ ਕਹੇ ਸੀ ਚਲੋ ਮੰਨ ਲਓ ਕਿ ਛੋਟਾ ਪੰਜਾਬ ਬੈਜੋ ਨਾ ਹੀ ਤੁਹਾਡਾ ਮਸਲਾ ਗਾਂ ਵਦੇ ਨਾ ਹੀ ਵਦੇ ਵੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਸੀ ਮੈਰਿਜ ਮੇਰੀ ਫਰਵਰੀ 2017 ਚ ਹੋਈ ਹੈ ਜੀ ਵਾਈਸਰ ਜੀ ਨਾਲ ਉਹਨਾਂ ਦਿਲਪੀਤ ਕੌਰ ਆ ਜੀ ਇਸ ਦੇ ਵਿੱਚ ਬਾਹਰ ਵੀ ਗਏ ਨੇ ਹਾਂ ਜੀ ਮੈਂ 2019 ਦੇ ਫਰਵਰੀ ਚੋਂ ਬਾਹਰ ਭੇਜਿਆ ਜੀ ਹਾਂ ਜੀ ਮੇਰੇ ਕੋਲ ਆ ਜੀ ਆ ਵੇਖੋ ਪ੍ਰੂਫ ਸਾਰੇ ਆਹ ਦਾ ਵੀਜ਼ਾ ਵਾ ਤੂੰ ਚੈੱਕ ਕਰ ਸਕਦੇ ਦੀ ਆਫਰ ਲੈਟਰ ਤੱਕ ਜੋ ਵੀ ਹੈਗਾ ਜਿੰਨਾ ਦਾ ਵੀਜ਼ਾ ਹੈ ਇਹ ਗਏ ਨੇ ਬਾਹਰ ਜਦੋਂ ਵੀਜ਼ਾ ਲੱਗਾ ਉਹਦੇ ਬੱਚੇ ਤੁਹਾਡੇ ਕੋਲ ਹਾਂਜੀ ਜੀ ਇੱਥੇ ਬੱਚਾ ਛੱਡ ਕੇ ਚਲੇ ਗਈ ਸੀ ਉਹ ਤੋਂ ਤੇ 6 ਮਹੀਨੇ ਬਾਅਦ ਉਹ ਤੋਂ ਵਾਪਸ ਆ ਗਈ ਹੈ ਤੇ ਕਹਿੰਦੀ ਹੈ ਕਿ ਇੱਥੇ ਸੈਟਿੰਗ ਨਹੀਂ ਹੈਗੀ ਵੀ ਆਪਾਂ ਕੈਨੇਡਾ ਜਾਣਾ ਹੁਣ ਇਹ ਦੋ ਜ ਲੜਾਈ ਇਸ ਟਾਈਮ ਦੀ ਇਹ ਵੀ ਹੈਗੀ ਅੱਗੇ ਅਗਲੇ ਜ ਨਵੰਬਰ ਠੀਕ ਹੈ ਐਂ ਸਭ ਤਾਂ ਮਰਜ਼ਾ ਬਲਾਈ ਕੀਤਾ ਹੈ ਠੀਕ ਆ ਜਿਸ ਦਿਨ ਦੀ ਆਈ ਉਸ ਦਿਨ ਦੀ ਜਿੰਨੇ ਘਰ ਤੇ ਕਰੇ ਪਾਈ ਆ ਅੱਗੇ ਵੀ ਆਪਣਾ ਜੋ ਵੇਗਾ ਸਾਡਾ ਹੁਣ ਵੀ ਮੈਂ ਆ ਜਦੋਂ ਕੈਨੇਡਾ ਦੀ ਰਿਫਿਊਜ਼ ਫਾਉਣ ਹੋਇਆ ਹੁਣ ਵੀ ਵਾਰ-ਵਾਰ ਮੈਨੂੰ ਬਾਹਰ ਕਲਾ ਦੋ ਮੇਰੇ ਭਰਾ ਨੂੰ ਬਾਹਰ ਕਿੰਨੇ ਕੇ ਪੈਸੇ ਲਾਈ ਜਾਵਨਾਂ ਦੇ ਉੱਤੇ ਕਿੰਨਾ ਕੇ ਪੈਸੇ ਲੱਗਦੇ ਸੋ ਕਰਦੋ ਘਾੜੂ ਮੇਰਾ 24-25 ਲੱਖ ਰੁਪਏ ਨਾਲ ਤਾਂ ਲੱਗ ਗਿਆ ਬਾਹਰ ਚ ਲੱਗ ਹਾਂਜੀ ਤੇ ਜ਼ਮੀਨ ਕਿੰਨੀ ਤੇ ਜ਼ਮੀਨ ਮੇਰੇ ਕੋਲ ਜੀ ਹੈਗੀ ਆ ਆਪਣੇ ਵਿਚਾਰੇ ਜੁਗੀ 8-10 ਕਿੱਲੇ ਸਾਂ ਉਹਨਾਂ ਦੇ ਬੱਚੇ ਨੇ ਉਹ ਤੁਹਾਡੇ ਕੋਲ ਹਾਂਜੀ ਮੇਰੇ ਕੋਲ ਨਹੀਂ ਜੀ ਹੁਣ ਐ ਫਖਤ ਮੇਰੇ ਕੋਲ ਆ ਜੀ ਹਾਂਜੀ ਕੋਈ ਇਨਸਾਫ ਦੀ ਕੀ ਮੰਗ ਸਕਦਾ ਜੀ ਮੈਂ ਇਨਸਾਫ ਦੀ ਮੰਗ ਕਰਦਾ ਵਾਂ ਕਿ ਉਹ ਝੂਠੀਆਂ ਪਰਵਾਹਾਂ ਤੋਂ ਬਚਿਆ ਜਾਵੇ ਪੁਲਸ ਭੇਜ ਕੇ ਸਾਰੀ ਜਿੰਨੀ ਵੇਗੀ ਇਨਕੁਆਇਰੀ ਕਰਕੇ ਜੇਕਰ ਮੈਂ ਦੋਸ਼ੀ ਹੂੰ ਤਾਂ ਮੈਨੂੰ ਦੇਣ ਸਜ਼ਾ ਪਰ ਮੇਰਾ ਤੇ ਇਹ ਹੈਗਾ ਕਿ ਜੇ ਮੈਂ ਠੀਕ ਹ ਮੇਰਾ ਤਰੀਕਾ ਉਹ ਗਲਤ ਹੋ ਸਕਦਾ ਬਨੋ ਉਸ ਦੇ ਅੰਦਰ ਲਿਆਉਂਦਾ ਪਰ ਮੇਰੀ ਸੁਣਮਾਈ ਵੀ ਨਹੀਂ ਕਿਤੇ ਹੋਈ ਅਜੇ ਤੱਕ ਜਿਹੜੀ ਵੀਡੀਓ ਹੈ ਲੈ ਇਹ ਤੁਹਾਡੇ ਨਾਲ ਬੱਚੇ ਕੇ ਕੇ ਹਾਂ ਜੀ ਮੇਰੇ ਕੋਲ ਜਿਹੜੇ ਬੱਚੇ ਮੈਂ ਲੈ ਕੇ ਆਂ ਜੀ ਇਹ ਜਿਹੜੇ ਵਿਅਕਤੀ ਤੁਹਾਡੇ ਨਾਲ ਕੋਈ ਗਏ ਆ ਨਹੀਂ ਜੀ ਕੋਈ ਨਹੀਂ ਜਿਉਂ ਸਿੰਪਲ ਲੈ ਕੇ ਆ ਹਾਂ ਜੀ ਇਹ ਵੀਡੀਓ ਜਿਹੜੀ ਬਿਲਕੁਲ ਚੁਕੀ ਦੇਓ ਚਲੋ ਜੋ ਝੂਠੀ ਆ ਸੱਚੀ ਆ ਚਲ ਵੀਡੀਓ ਵਿੱਚ ਜੋ ਵੀ ਹੈਗਾ ਠੀਕ ਆ ਤੇ ਇਹਨਾਂ ਨੇ ਪਰ ਇਦਾਂ ਦਾ ਕੋਈ ਨਹੀਂ ਹੈਗਾ ਜਿਹੜੀਆਂ ਪਹਿਲੀਆਂ ਵੀਡੀਓ ਕੱਟ ਕੇ ਨਾ ਘਰ ਸੈਸੀਟੀਵੀ ਲੱਗੇ ਪਹਿਲੀਆਂ ਵੀਡੀਓ ਕੋਣ ਜਿੱਦਣ ਹੱਥ ਜੋੜ ਕੇ ਨਾ ਬੁਰੇ ਘੇ ਸੁਣਾਉਂਦੇ ਰਹੇ ਮੈਂ ਕੱਲਾ ਜਾਂਦਾ ਰਹੇ ਕਿਸੇ ਨੂੰ ਨਾਲ ਵੀ ਨਹੀਂ ਖੜਦਾ ਰਿਹਾ ਜੀ ਕੋਈ ਕਿਹਨੇ ਕਹਿੰਦਾ ਤੁਹਾਡੇ ਕੋਲ ਵੀਡੀਓ ਹੈਗੀ ਜਿਹੜੀ ਕੁੱਟ ਮਾਰ ਹੋਈ ਆ ਹਾਂਜੀ ਆ ਵੇਖੋ ਜੀ ਹਾਂਜੀ ਆ ਤੁਹਾਨੂੰ ਵਿਖਾ ਦੇਣਾ ਜੀ ਗੱਗ ਰਹੀ ਹਲਕੋ ਗੱਡੀ ਵਿੱਚ ਗੱਡੀ ਭੰਨੀ ਨਾਲ ਹੀ ਇਹਨਾਂ ਨੇ ਵੀਡੀਓ ਜਿਹੜੀ ਤੁਹਾਡੀ ਘੁੱਟ ਮਾਰ ਗਈ ਹਾਂਜੀ ਕਰਨ ਕੀ ਹੈ ਜੇ ਤੁਹਾਡੀ ਸੁਣਵਾਈ ਕਿਸੇ ਮੇਰੀ ਪੁਲਿਸ ਚਾ ਜੀ ਉਹ ਸਾਰੇ ਥਾਵਾਂ ਤੇ ਉਹਦਾ ਜਾਣ ਪਛਾਣ ਅਸ ਕਿੰਨੀ ਵੀ ਹੈਗੀ ਆ ਪਰ ਸਰ ਕੋਈ ਵੀ ਮੇਰੀ ਕਾਰਵਾਈ ਦੀ ਤਾਂ ਨਹੀਂ ਹੋ ਰਹੀ ਵੀ ਹੁਣ ਮੰਗ ਕੀ ਕਰਦੇ ਪਰ ਮੈਂ ਇਨਕਾਬ ਦੀ ਮੰਗ ਕਰਦਾ ਜੀ ਮੈਂ ਹੁਣ ਜੋ ਵੀ ਆਦਾ ਜੇਕਰ ਮੈਨੂੰ ਕੋਈ ਤੰਗ ਕਰੂਗੀ ਮੈਂ ਆਪਣੇ ਬੱਚੇ ਸਵੇ ਸੂਇਸਾਈਡ ਕਰ ਲੈਣੀ ਆ ਪਰ ਮੈਂ ਬੱਚੇ ਨਹੀਂ ਦੇਣੇ ਜੀ ਪਰ ਮੇਰੇ ਬੱਚੇ ਆ ਉਹਨਾਂ ਨੂੰ ਮੈਨੂੰ ਮਿਲਣੇ ਦਿੱਤਾ ਜਾਂ ਨਾ ਮੈਂ ਤਾਂ ਫੋਨ ਕੀਤਾ ਕਿ ਪ੍ਰਿਥਵੀ ਕੌਟ ਦੇ ਨਹੀਂ ਆ ਰਹੇ ਵੀ ਨਾ ਕੋਰ ਦੇ ਵਿੱਚ ਕਿਤੇ ਇਹਨਾਂ ਨੇ ਬੱਚੇ ਲੈ ਗਏ ਨਾ ਕਿਤੇ ਲੈ ਗਏ ਪਰ ਸਾਰੇ ਮੇਰੇ ਪਿੰਡ ਦੇ ਰਿਸ਼ਤੇਦਾਰਾਂ ਮੇਰੀ ਮਾਸੀ ਜਾਂ ਸਰਪੰਚ ਕਿਹੜਾ ਬੰਦਾ ਜਿਨ੍ਹਾਂ ਨੇ ਇਹਨਾਂ ਦੇ ਤਰਲੇ ਨਹੀਂ ਗੱਲ ਨਹੀਂ ਕਰਾ ਰਹੇ ਪਹਿਲੀ ਦਾ ਵੀ ਮਤਲਬ ਅਲੱਗ ਹਾਂਜੀ ਜਦੋਂ ਮੈਨੂੰ ਕਿਹਾ ਆਪਣੇ ਸਾਥ ਨੂੰ ਇੱਕ ਪਰਿਮਾਤ ਜੋ ਕਿ ਮੈਂ ਕਿ ਮੇਰਾ ਮੇਰਾ ਭਲਾ ਹੋਏ ਥੇ ਮੈਨੂੰ ਕਹਿੰਦੀ ਉੱਥੇ ਨਹੀਂ ਗਾ ਇੱਥੇ ਕੋਈ ਦੇ ਨਾਂ ਕਰਾ ਇਹਦੇ ਰਿਸ਼ਤੇਦਾਰ ਵੀ ਮਨੇ ਉਦਾਂ ਕਹਿੰਦੇ ਆ ਕਿ ਇਹਦੇ ਨਾਂ 사 ਕੋਈ ਕਰਾ ਤੇ ਇੱਥੇ ਰਹਿ ਸਾਡੇ ਕੋਲ ਪਰ ਮੈਂ ਆਪਣੇ ਮਾਂ ਤੇ ਦੂਜੇ ਤੇ ਕਿਦਾਂ ਛੱਡਦਾ ਮੈਨੂੰ ਮੇਰਾ ਘਰ ਇੱਥੇ ਸਾਰਾ ਕੁਝ ਹੈਗਾ ਮੈਨੂੰ ਤਾਂ ਸਾਰਾ ਕੁਝ ਨਾ ਕਰਾ ਫੇਰ ਇੱਥੇ ਆਉਣਾ ਮੇਰੇ ਸਾਲੇ ਨੂੰ ਕਹਿੰਦੇ ਕਿ ਇਹਨੂੰ ਬਾਹਰ ਕਲਾ ਇਹਦੇ ਪੈਸੇ ਤੂੰ ਲਾ ਤਾਂ ਮੈਂ ਕਿੰਨੇ ਕ ਪੈਸੇ ਲੈ ਜਾਵਾਂ ਮੈਨੂੰ ਇਹ ਨਹੀਂ ਸਮਝ ਲੱਗੰਦੀ ਜਾਂਦਾ ਅਜੇ ਤੱਕ ਗੱਲ ਕੀ ਨਾ ਵਜੀ ਤੇ ਮੇਰਾ ਨਾਮ ਜੀ ਗੁਰਵਿੰਦਰ ਕੌਰ ਹੈ ਕਿਹੜਾ ਬੰਦਾ ਵਾ ਤਾਰਾ ਸਿੰਘ ਕੀ ਮਸਲਾ ਕੀ ਹੈ ਜਿਹੜੀ ਇੱਕ ਕਰਦਾ ਫੇਟ ਗਰਦਾਸ ਕੋਲੇ ਲੱਗੇ ਪੈਂਦੇ ਆ ਘਰ ਦੇ ਵਿੱਚੋਂ ਬੱਚਾ ਕਿੰਨੇ ਸਾਡੇ ਦੁਆ ਕਰਕੇ ਲੈ ਗਏ ਨੇ ਇਹਦਾ ਪ੍ਰਵਾਰਕ ਕੀ ਮਸਲਾ ਕੀ ਇਹ ਸਾਹਮਣ ਹੈ ਦੇਖੋ ਜੀ ਮਸਲਾ ਤਾਂ ਕੋਈ ਨਹੀਂ ਘਰ ਵਿੱਚ ਕੋਈ ਨਹੀਂ ਨਿਕਾ ਇਹਨੂੰ ਜਲੋ ਜੋ ਤੇ ਹੈ ਮੇਰੇ ਘਰ ਵਿੱਚ ਨਿੱਕੀ ਮੋਟੀ ਹੁੰਦੀ ਵੀ ਆ ਕੋਈ ਗੱਲ ਨਹੀਂ ਅਸੀਂ ਵੀ ਗਏ ਸਾਂ ਮੈਂ ਐ ਕਰਕੇ ਹੱਥ ਵੀ ਜੋੜੇ ਸੀ ਕਿ ਮੈਂ ਮਾਸੀ ਆ ਚਲੋ ਮੈਂ ਤੇਰੇ ਪੈਰਾਂ ਤੇ ਮੈਂ ਉਹਦੀ ਮਾਂ ਨੂੰ ਵੀ ਆਖਿਆ ਵੀ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ ਮੈਂ ਦਿਲਪ੍ਰੀਤ ਨੂੰ ਵੀ ਆਖਿਆ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ ਘਰ ਚੱਲ ਉਹ ਕਿਸੇ ਗੱਲ ਤੇ ਨਹੀਂ ਆਈ ਇਹਨਾਂ ਅੱਡ ਵੀ ਕਰ ਛੱਡਿਆ ਸੀ ਅਸੀਂ ਅਸੀਂ ਆਖਿਆ ਚਲੋ ਉੱਤੇ ਉਦਲਾ ਪੋਸ਼ਨ ਤੁਸੀਂ ਲੈ ਲਓ ਤੇ ਇਹ ਕਿਸੇ ਗੱਲ ਤੇ ਨਹੀਂ ਗਈ ਆਈ ਤੋਂ ਕੀ ਕਾਰਨ ਕੀ ਬਣਿਆ ਜਿਹੜਾ ਇਹ ਸਭੇ ਛੱਗੜਾ ਜਿਹੜਾ ਪੌਣੀਆ ਇਹ ਇਨਸਾਫ ਦੀ ਕੀ ਮੰਗ ਕਰਦੇ ਆ ਇਨਸਾਫ ਦੀ ਇਹ ਮੰਗ ਕਰਦੇ ਆ ਅਸੀਂ ਤੇ ਆਨੇ ਆ ਤੇ ਬੱਚੇ ਵੀ ਆ ਗਏ ਆ ਅਸੀਂ ਇਹ ਵੀ ਇੱਥੋਂ ਤੱਕ ਵੀ ਜਾਣੇ ਕਿ ਦਿਲਪ੍ਰੀਤ ਵੀ ਘਰ ਆਵੇ ਅਸੀਂ ਇਹ ਇਨਸਾਫ ਚਾਉਨੇ ਅਸੀਂ ਉਹਨੂੰ ਵੀ ਨਹੀਂ ਜਾਂਦੇ ਅਸੀਂ ਵੀ ਉਹਨੂੰ ਨਹੀਂ ਜਾਣੇ ਕਿ ਦਿਲਪ੍ਰੀਤ ਵੀ ਘਰ ਆਵੇ ਇਨਸਾਫ ਚਾਉਨੇ ਆ 2 ਸਾਲ ਹੋ ਗਏ ਆ ਇਹ ਗੱਲ ਨੂੰ ਸਾਡੀ ਸਰਦਾਰ ਸਾਹਿਬ ਕੀ ਨਾਮ ਆਪਣਾ ਮੇਰਾ ਨਾਮ ਬਲਜੀਤ ਸਿੰਘ ਕਿਹੜਾ ਪਿੰਡ ਫਤਿਹਪੁਰਪਤੋ ਜੀ ਜੀ ਜਿਹੜੇ ਮਸਲਾ ਤੁਹਾਡੇ ਪਿੰਡ ਵਿੱਚ ਚੱਲ ਰਿਹਾ ਹੈ ਕਿ ਪਿੰਡ ਗੁਰਦਾਸ ਕੋਲ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਕਿ ਜਿਹਦੇ ਇੱਕ ਬਾਪ ਆਪਣੇ ਬੱਚਿਆਂ ਨੂੰ ਮਿਲਣ ਗਿਆ ਸੀਗਾ ਪਰ ਉਹ ਪਰਵਾਦਾ ਕਹਿ ਰਹਾ ਕਿ ਇਹਨਾਂ ਬੜੋਗਵਾ ਕੀਤੇ ਕਹਿੰਦੇ ਮੰਗਣਾ ਕੀ ਇਹ ਪੂਰਾ ਜੀ ਇਹਨੂੰ ਦੇਖੋ ਜੀ ਉਹ ਤਾਂ ਬਹੁਤ ਲੰਬੀ ਗਾਣੀ ਆ ਜੇ ਜਦੋਂ ਸਾਰੀ ਦਸਹੀਏ ਤਾਂ ਬਹੁਤ ਲੰਬੀ ਹੋ ਜੂਗੀ ਮੈਂ ਤਾਂ ਸ਼ੋਰ ਤੋਂ ਤੱਕ ਦਾ ਖਰਦਾ ਇਹਦਾ ਜਿਹੜਾ ਹੀ ਵਿਆਹ ਜਦੋਂ ਵਿਆਹ ਹੋਇਆ ਹੈ ਵਿਆਹ ਤੋਂ ਬਾਅਦ ਬੇਬੀ ਹੋ ਗਿਆ ਬੇਬੀ ਤੋਂ ਹੋ ਗਈ ਸਾਰੀ ਇਹਨਾਂ ਲੜਾਈ ਝਗੜਾ ਦਿਲਪ੍ਰੀਤ ਨੇ ਲੜਾਈ ਝਗੜਾ ਰੱਖ ਲਿਆ ਵੀ ਮੈਨੂੰ ਬਾਹਰ ਕਰੋ ਹਾਲੀ ਬੇਬੀ 6 ਮਹੀਨਾ ਦਾ ਵੀ ਨਹੀਂ ਹੋਇਆ ਤੇ ਇਹਨੂੰ ਆਸਟ੍ਰੇਲੀਆ ਭੇਜਿਆ ਆਸਟ੍ਰੇਲੀਆ ਜਾ ਕੇ ਉੱਥੇ ਵਰਤ ਪਰਵਾਦਾ ਵੀ ਦੋ ਆਬ ਸੋਣਾ ਤੇਰੇ ਬਾਪਸ ਹੋਈ ਆ ਗਈ ਜਾਣ ਕੇ ਆਉਂਦੇ ਆਣ ਕੇ ਫੇਰ ਲੜੋ ਜਿਹੜੀ ਉਮਰ ਮੈਂ ਕੈਨੇਡਾ ਜਾਣਾ ਜੀ ਮੈਂ ਪਰ ਅਖੇਦੀ ਅਨੇ ਜਾਣਾ ਮੈਨੂੰ ਪੱਕੇ ਨਹੀਂ ਜਾਣਾ ਕੋਈ ਫਿਰ ਇਹਨਾਂ ਨੂੰ ਬੇਨਤੀ ਕੀਤੀ ਵੀ ਇਹਨਾਂ ਨੇ ਤੇ ਸੈਰੀਆ ਦਾ ਵੀ ਜੇਕਰ ਕੈਨੇਡਾ ਦਾ ਵੀਜ਼ਾ ਅ ਅਪਲਾਈ ਕਰ ਦਿੰਦੇ ਆ ਫਿਰ ਆਪਣਾ ਅਪਲਾਈ ਕੀਤਾ ਜੀ ਆਪਣਾ ਇੱਕ ਚੰਗੀ ਬੰਦੀ ਵਸੀ ਜਦੋਂ ਉਹਦੀ ਰਿਫਿਊਜ਼ਲ ਆ ਗਈ ਇਹ ਦਿਲ ਰੋ ਰਿਹਾ ਜਿਹਨੂੰ ਕਰਤਾ ਉਹ ਦਿਨ ਆਪਦੀ ਮਾਂ ਨੂੰ ਛੱਡ ਕੇ ਟੈਲੀਫੋਨ ਕਰਕੇ ਰਿਵਾਲ ਦੇ ਭਰਾ ਨੂੰ ਕਰਦਾ ਵੀ ਮੈਨੂੰ ਘਰ ਮਾਰ ਕਰ ਦੇ ਤੇ ਮੈਨੂੰ ਲੈ ਜਾਏ ਮੈਂ ਹੀ ਜਿਹੜਾ ਉਹ ਉਸ ਦਿਨ ਇਹਨੇ ਭਰਾ ਦੇ ਉਹਨੂੰ ਖਬਰਦਾਰ ਕੀਤਾ ਵੀ ਤੂੰ ਲੈ ਜਾ ਫਿਰ ਇਹ ਲੜਦੀ ਆ ਇਹ ਉਹਨੂੰ ਆਏ ਚਲੇ ਵੀ ਬੱਚੇ ਜਿਹੜੇ ਹੀ ਮਨਦੀਪ ਦੇ ਕੋਲ ਸੀ ਅਗਲੇ ਦਿਨ ਕਿਤੇ ਵੀ ਸਾਨੂੰ ਬੱਚੇ ਦੇ ਕੇ ਜਾਓ ਫਿਰ ਮੈਂ ਜਾ ਕੇ ਬੱਚੇ ਦੇ ਕੇ ਆ ਨਰਮਨਦੀਪ ਗਿਆ ਅਸੀਂ ਜਾ ਕੇ ਬੱਚੇ ਨੂੰ ਦੇ ਕੇ ਆਏ ਆ ਪੀਰੋ ਕਬੀ ਮੋਰ ਤੁਸੀਂ ਜਿਹੜਾ ਇਹ ਮੇਰੇ ਮੁੰਡੇ ਨੂੰ ਬੁਲਦੇ ਹੋ ਉਹਦੇ ਵਾਸਤੇ ਪੈਸੇ ਲਾਓ ਤੇ ਵਿਜਾ ਦਵਾਓ ਹਾਂ ਕਰਕੇ ਅੱਗੇ ਵੀ ਕਰਾਂਗੇ ਕਿ ਜਦੋਂ ਮਨਦੀਪ ਨਾਲ ਗੱਲ ਕੀਤੀ ਮਨਦੀਪ ਕਹਿੰਦਾ ਮੇਰੇ ਕੋਲ ਪੈਸੇ ਕੋਈ ਨਹੀਂ ਹੈਗਾ ਉਹ ਬੈਦਖਾਲਾ ਲੱਟਿਆਗਾ 50 ਲੱਖ ਰੁਪਏ ਦੇ ਲੱਗੇ ਬਣੇ ਦਾ ਇਧਰੋਂ ਉਧਰ ਲੱਗਾ ਨੇ ਉੱਤੇ ਲੱਗ ਗਿਆ ਹੁਣ ਪੈਰੀ ਵੇਚਣਾ ਦੀ ਰਹਿ ਗਈ ਆ ਫਿਰ ਕਹਿੰਦੇ ਨੇ ਇਹਦੀ ਸੱਸ ਕਹਿੰਦੀ ਪੈਰੀ ਵਿੱਚੋਂ ਤਾਂ ਮੇਰਾ ਮੁੰਡਾ ਬਾਹਰ ਘਲਾਓ ਨਹੀਂ ਤੇ ਫਿਰ ਇੱਥੇ ਆਣ ਕੇ ਰਹੋਗੇ ਤੇ ਫੇਰੇ ਹੀ ਕੁੜੀ ਨੂੰ ਕਢਾਵਾਂਗੇ ਉਹਦੋਂ ਤੇਜ ਦੇ ਵਿੱਚ ਜੋ ਮੁੰਡੇ ਇਹ ਵਾਪਸ ਨਹੀਂ ਆਈ ਬਾਦ ਵਿੱਚ ਸਾਡੇ ਜਿਹੜੇ ਐਮ.ਐਲ.ਏ. ਨੇ ਸਾਫਾ ਬਾਣਾ ਸਾਹਿਬ ਉਹਦੇ ਨਾਲ ਤਾਲਮੇਲ ਕਰਕੇ ਤਾਂ ਹੀ ਫੇਰ ਸਮਝਾਉਣ ਦੀ ਕੋਸ਼ਿਸ਼ ਕੀਤੀ ਸਮਝਾ ਦੇਦਾ ਆ ਸਮਝਾਉਂਦਾ ਹੋਇਆ ਨਹੀਂ ਜੀ ਇਹਨਾਂ ਇੱਕ ਛੱਤ ਰੱਖੀ ਵੀ ਮੇਰੇ ਬੱਚੇ ਮੈਨੂੰ ਦੇ ਕੇ ਜਾਓ ਬੱਚੇ ਹੀ ਦੇਤੇ ਕਰੀ ਦੇਤੇ ਜਿੱਦਣ ਗਏ ਬੱਚੇ ਦਿਨ ਗਏ ਉਹ 10 ਵੀ 2000 ਰੁਪਏ ਲੈਣਾ ਨਾ ਕੱਪੜੇ ਬਣਾਉਣੇ ਆ ਮੈਂ ਇਹਨਾਂ ਦੀ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸਾਰੀ ਬਈ ਬਸ ਹੋਵੇ ਮਰਦ ਦੇ ਵੀ ਜੋ ਵੀ ਜੋ ਵੀ ਕੁਝ ਹੋਇਆ ਜਾਂ ਸਾਡੇ ਥਰੂ ਸਾਡੇ ਸਾਹਮਣੇ ਹੋਇਆ ਉਹ ਤੋਂ ਉੱਥੀਆਂ ਪੰਚਾਇਤਾਂ ਸਾਰਿਆਂ ਦੇ ਹੋਇਆ ਹੈ ਖਰਾ ਲੋ ਲੈ ਕੇ ਬਾਰੇ ਬਾਰੇ ਆਪਦੀ ਤਰਫ ਤੋਂ ਤਾਈ ਐਨ ਖੁੱਲੀ ਖੁੱਲੀ ਜੀ ਪੰਚਾਇਤ ਬਾਕੇ ਜੀ ਦਾ ਵੀ ਕਸੂਰ ਆ ਉਹ ਉੱਤੇ ਕਰਦੇ ਕਰਦੇ ਪਰ ਜੇਕਰ ਇਹਦੀ ਸਸਜਾਰਾ ਬੰਦੀ ਦੀ ਤੇ ਸਾਦਾ ਘਰ ਜਿਹੜਾ ਉਹ ਵੱਸ ਸਕਦਾ ਮੇਰਾ ਨਾ ਭਾਜੀ ਪਿੱਛੇ ਗਏ ਇੱਕ ਵੀਡੀਓ ਹੈ ਬੜੀ ਤੇਜ਼ੀ ਨਾਲ ਹੁੰਦੀ ਹੈ ਕਿ ਸਾਧੂ ਚੱਕੀ ਹੈ ਕਿ ਜਿਹਦੇ ਕੋਈ ਨੌਜਵਾਨਾਂ ਵੱਲੋਂ ਘਰ ਦੇ ਚਾਹਲੋ ਕੇ ਭੰਨ ਦੌੜ ਕਰਕੇ ਬੱਚੇ ਅਗਵਾ ਕੀਤੇ ਹਾਂਜੀ ਉਹਦਾ ਮਾਮਲਾ ਕੀ ਹੈ ਜੀ ਜਰਾ ਮਾਮਲਾ ਹੈ ਜੀ ਇਹ ਮੇਰਾ ਦੋਸਤ ਹੈ ਬਚਪਨ ਦੀ ਦੋਸਤਾਂ ਦੋਵੇਂ ਇਹਦਾ ਜਦੋਂ ਵਿਆਹ ਆਇਆ ਜੀ ਉਸ ਤੋਂ ਬਾਅਦ ਆ ਦੀ ਵਾਈਫ ਜਦੋਂ ਉਹ ਨੇ ਆਸਟ੍ਰੇਲੀਆ ਭੇਜੀ ਐ ਆਸਟ੍ਰੇਲੀਆ ਜਾ ਕੇ ਕੋਈ ਇਹਨਾਂ ਦਾ ਪਰਿਵਾਰ ਉੱਧਰ ਵੀ ਐ ਤੇ ਸੱਸ ਨਾਲ ਵੀ ਲੜਾਈ ਸ਼ੁਰੂ ਤੋਂ ਹੀ ਉਹਨੇ ਪੂਨ ਉਂਗਲਾਂ ਲਾ ਲਾ ਕੇ ਉਹਨੂੰ ਕੁੜੀ ਨੂੰ ਵਾਪਸ ਬੁਲਾ ਲਿਆ ਜੀ ਜਦੋਂ ਉਹ ਆਈ ਉਦੋਂ ਤੋਂ ਚਾਹੁੰਦੀ ਸੀ ਵੀ ਕਿਸੇ ਤਰੀਕੇ ਨਾਲ ਤੇ ਘਰ ਲੈਵਾਂ ਈਵਨ ਵੀ ਜਦੋਂ ਉਹਦਾ ਛੋਟਾ ਬੇਟਾ ਆਇਆ ਉਹ ਨਾਨੀ ਹੁੰਦੇ ਨਾਲ ਤੇ ਉਹ ਵੇਖਣ ਤੱਕ ਨਹੀਂ ਉਹਨੂੰ ਵਾਈ ਉਹ ਲੜਾਤ ਵਿਗੜਦੇ ਗਏ ਜੀ ਤੇ ਖੀਰੀ ਉਹਨੇ ਆਪ ਦਾ ਦਾਅ ਖੇੜਾ 7-8 ਮਹੀਨਿਆਂ ਤੱਕ ਸਾਨੂੰ ਪਤਾ ਨਹੀਂ ਲੱਗਾ ਵੀ ਇਹਦੀ ਘਰ ਦੀ ਗਈ ਹੈ ਕਹਿੰਦੇ ਮੇਰ ਨਾਲ ਤੇ ਸਰਪੰਚ ਸਾਹਿਬ ਨਾਲ ਖਲਾਅ ਕੀਤੀ ਫਿਰ ਅਹੀਂ ਮੇਰੇ ਕਹਿੰਦਾ ਤਿੰਨੇ ਜਾਣੇ ਉਹਨਾਂ ਕਰੀਬ 3-4 ਘੰਟਿਆਂ ਦਾ ਗਏ ਅਹੀਂ ਉਹ ਹੱਥ ਜੋੜੇ ਦੀ ਪਰ ਅਹੀਂ ਖਰ ਤੈਂ ਬੇਇੱਜ਼ਤੀ ਕਰਉਂਦੇ ਰਹੇ ਆ ਉਹਨਾਂ ਅੱਜ ਆਜੋ ਕੱਲ ਆਜੋ ਫਿਰ ਹਫ਼ਤੇ ਬਾਅਦ ਨਹੀਂ ਦੁਬਾਰਾ ਫਿਰ ਗਏ ਆ ਉਦੋਂ ਇਹਦੇ ਬ੍ਰਦਰ ਤੇ ਭਾਬੀ ਨੂੰ ਵੀ ਨਾਲ ਲੈ ਕੇ ਗਏ ਉਦੋਂ ਵੀ ਸਾਨੂੰ ਕੋਈ ਲੱਤ ਬਾਣੀ ਫੜਾਈ ਗਈ ਉਸ ਟਾਈਮ ਤੇ ਬੇਟਾ ਜਿਹੜਾ ਇਹ ਇੱਕ ਵਾਰੀ ਘਰ ਲੈ ਗਿਆ ਚੁੱਕਿਆ ਸੀ ਇਹਨਾਂ ਸਾਡੇ ਤੇ ਕੰਪਲੇਂਟ ਕੀਤੀ ਫਿਰ ਅਹੀਂ ਇਕੱਠੇ ਹੋ ਕੇ ਜੀ ਗੁਰਦਾਸਪੁਰ ਮੇਰੇ ਕਹਿੰਦਾ ਸਾਧਰ ठाਣੇ ਗਏ ਉੱਥੇ ਉਹਨਾਂ ਨੇ ਇਹ ਡਿਮਾਂਡ ਰੱਖੀ ਵੀ ਜਿਹੜਾ ਬੇਟਾ ਆ ਉਹਨੂੰ ਵਾਪਸ ਭੇਜ ਦਿਓ ਅਸੀਂ 8 8 ਜਾਂ 10 ਦਿਨ ਦੇ ਵਿੱਚ ਵਿੱਚ ਕੁੜੀ ਨੂੰ ਭੇਜ ਦਾਂਗੇ ਨੈਕਸਟ ਡੇ ਹੀ ਇਹ ਬੇਟੇ ਨੂੰ ਛੱਡ ਗਿਆ ਜੀ ਜਿੱਦ ਨੇ ਬੇਟੇ ਨੂੰ ਛੱਡ ਗਿਆ ਬਾਅਦ ਫਿਰ ਉਹ ਕਹਾਣੀ ਬਣ ਗਈ ਮੇਰੀ ਕੁੜੀ ਨਹੀਂ ਜਾ ਸਕਦੀ ਮੇਰੀ ਕੁੜੀ ਨੂੰ ਜੇ ਖੜਨਾ ਹੈ ਤੇ ਉਹ ਤਾਂ ਬਾਹਰ ਦਾ ਵੀਜ਼ਾ ਲਵਾ ਉਹਨੇ ਤੇਰੇ ਨਾਂ ਪਿਓ ਕੋਲ ਨਹੀਂ ਰਹਿਣਾ ਇਹ ਜਿਹੜੀ ਮੇਨ ਜਿਹੜੀ ਆ ਜੜ ਹੈ ਜੀ ਲੜਾਈ ਦੀ ਤੇ ਮੇਰੇ ਖਿਆਲ ਨਾਲ ਐਮਐਲਏ ਜਿਹੜੇ ਮੌਜੂਦਾ ਉੱਥੇ ਪਾੜਾ ਸਾਹਿਬ ਉਹਨਾਂ ਨੂੰ ਵੀ ਵਿੱਚ ਲੈ ਕੇ ਫੈਸਲਾ ਕੀਤਾ ਸੀ ਉਸ ਟਾਈਮ ਤੇ ਵੀ ਇਹ ਸਾਰੇ ਜਨਾਨੇ ਜਿਹੜੀ ਮੁਕਰ ਗਈ ਵੀ ਮੈਂ ਆਪਣੀ ਕੁੜੀ ਨੂੰ ਨਹੀਂ ਭੇਜਣਾ ਲੜਕੀ ਨੂੰ ਜਦੋਂ ਮਿਲੋਗੇ ਕਿਤੇ ਤੁਸੀਂ ਵੀ ਮੌਕਾ ਮਿਲਿਆ ਉਹਦਾ ਮਨ ਚ ਜਾਣ ਦੀ ਚਾਹ ਹੈਗੀ ਆ ਪਰ ਉਹਨੂੰ ਬਲੈਕਮੇਲ ਹੀ ਇੰਨਾ ਕਰਦੀ ਸੱਸ ਕਿ ਜੇ ਤੂੰ ਗਈ ਤੇ ਮੇਰੇ ਘਰ ਵਾਪਸ ਨਾ ਵੜੀ ਉਹਨੇ ਬੰਦਾ ਕਿੰਨਾ ਕੁ ਬਰਦਾਸ਼ਤ ਕਰੇ ਜੀ ਤੁਹਾਡੇ ਵੀ ਬੱਚੇ ਆ ਸਾਡੇ ਵੀ ਆ ਨਹੀਂ ਬਾਪ ਆਪਣੇ ਬੱਚਿਆਂ ਤੋਂ ਬਿਨਾ ਨਹੀਂ ਰਹਿ ਸਕਦਾ